ਮੋਟਰਸਾਈਕਲ ਜਾ ਯਾਰ ਤੂੰ, ਰੁਕ ਜਾ ਯਾਰ, ਮੋਟਰਸਾਈਕਲ ਇੱਧਰ ਜਾਣਾ ਤੂੰ, ਉੱਧਰ ਨਹੀਂ ਮੋਟਰਸਾਈਕਲ ਜਾਣਾ ਤੂੰ ਯਾਰ। ਤੈਨੂੰ ਜਦੋਂ ਮੈਂ ਕਿਹਾ ਤਾਂ ਮੋਟਰਸਾਈਕਲ ਉੱਧਰ ਨਹੀਂ ਜਾਣਾ ਯਾਰ। ਆਪਣੇ ਸਰਪੋਰਟਰ ਫੋਨ ਲਾਉਣਾ ਪਿਆ ਮੈਂ ਉੱਧਰ ਨੂੰ।
ਸਾਰੇ ਪੇਪਰ ਕੱਢ, ਤੇਰੇ ਹੈਲਮਟ ਪਾਇਆ ਨਾ, ਕੱਢ ਤੇਰੇ ਹੈਲਮਟ, ਤੇਰੇ ਹੈਲਮਟ ਪਾਇਆ, ਕੱਢ ਤੇਰੇ ਕੋਲ।
ਚੱਲ ਭਾਈ, ਉੱਥੇ ਜਲੂਸ ਕਰਦਾ ਫੜ ਕੇ ਚੱਲ ਭਾਈ, ਕੀ ਹੁੰਦਾ ਇੱਥੇ?
ਜ਼ਿਲ੍ਹਾ ਫਿਰੋਜ਼ਪੁਰ ਟ੍ਰੈਫਿਕ ਪੁਲਿਸ ਵੱਲੋਂ ਇਕੱਤੀ ਮਾਰਚ ਨੂੰ ਦੇਖਦੇ ਹੋਏ ਜਗ੍ਹਾ ਜਗ੍ਹਾ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਚੈਕਿੰਗ ਦੌਰਾਨ ਇੱਕ ਬਾਈਕ ਸਵਾਰ ਨੌਜਵਾਨ ਨਾਲ ਤਕਰਾਰ ਹੋ ਜਾਂਦੀ ਹੈ, ਜਿਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਨਾਕੇ ਦੌਰਾਨ ਪੁਲਿਸ ਵੱਲੋਂ ਬਾਈਕ ਸਵਾਰ ਨੌਜਵਾਨ ਨੂੰ ਰੁਕਣ ਲਈ ਕਿਹਾ ਗਿਆ, ਲੇਕਿਨ ਨੌਜਵਾਨ ਬਿਨਾਂ ਪਰਵਾਹ ਕੀਤੇ ਮੋਟਰਸਾਈਕਲ ਭਜਾ ਕੇ ਅੱਗੇ ਲੈ ਗਿਆ ਅਤੇ ਪੁਲਿਸ ਨੇ ਕੁਝ ਹੀ ਦੂਰੀ ਤੇ ਉਸ ਨੌਜਵਾਨ ਨੂੰ ਕਾਬੂ ਕਰ ਲਿਆ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ।
ਮੰਦਰ ਦੇ ਕੋਲ ਤੇ ਇਹਨਾਂ ਨੇ ਮੇਰੇ ਧੱਕੇ ਨਾਲ ਮੋਟਰਸਾਈਕਲ ਇੱਥੇ ਬਾਉਂਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਪ੍ਰੂਫ ਸਾਰੇ ਨੇ, ਕਾਪੀ, ਲਾਇਸੈਂਸ, ਹੈਲਮਟ, ਹਰੇਕ ਚੀਜ਼ ਮੇਰੇ ਕੋਲ ਹੈਗੀ ਹੈ। ਪ੍ਰੂਫ ਸਾਰਾ ਮੇਰੇ ਕੋਲ ਹੈਗਾ ਹੈ। ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਹੁਣੇ ਹੁਣੇ ਤੇ ਸਾਰੀ ਪਿੰਡ, ਸਾਰੀ ਜਨਤਾ ਕੋਲ। ਇਹ ਸਾਡੇ ਲੇਬਰ 'ਚ, ਮੈਂ ਲੇਬਰ 'ਚ ਕੰਮ ਕਰਦਾ, ਇਹ ਸਾਡੇ ਪ੍ਰਧਾਨ ਲੇਬਰ ਤੇ ਆਏ ਹੋਏ ਨੇ। ਇਹਨੇ ਸਾਡੀ ਗੱਲ ਇੱਕ ਵੀ ਨਹੀਂ ਸੁਣੀ। ਅੱਜ ਤੋਂ ਮੇਰੇ ਨਾਲ ਕਦੇ ਕਿੰਨੇ ਵਾਰੀ ਧੱਕਾ ਕਰ ਚੁੱਕੇ ਨੇ, ਮੈਂ ਹਰ ਵਾਰੀ ਵਾਰੀ ਬਖਸ਼ਦਾ ਹੋਣਾ। ਇਹ ਬਹੁਤ ਮੇਰੇ ਨਾਲ ਧੱਕਾ ਕਰ ਰਹੇ ਨੇ ਜੀ।
ਕੀ ਹੋਇਆ, ਕੀ ਸੀ ਮਸਲਾ, ਕੀ ਸੀ?
ਮਸਲਾ ਕੋਈ ਵੀ ਨਹੀਂ, ਬਸ ਮੈਂ ਇੱਧਰ ਨੂੰ ਮੋੜ ਲਿਆ। ਮੈਂ ਜੀ ਮੈਂ ਕਿਹਾ ਇੱਥੋਂ ਕੋਈ ਸਾਹਮਣੇ ਖੜੇ ਨੇ, ਮੈਂ ਇੱਧਰ ਮੋੜ ਲਿਆ। ਮੈਂ ਇੱਧਰੋਂ ਉੱਧਰ ਬਾਜ਼ਾਰੋਂ ਸਮਾਨ ਲੈਣਾ ਕੋਈ, ਤੇ ਸਮਾਨ ਲੈਣ ਦੇ ਬਹਾਨੇ ਮੈਨੂੰ ਮੋਟਰ ਧੱਕੇ ਨਾਲ ਲਾਇਆ ਨਹੀਂ ਤੇ ਫਿਰ ਮੈਨੂੰ ਡਾਂਗਾ ਮਾਰਨ ਲੱਗੇ ਨੇ। ਇਹ ਇੱਕ ਤਾਂ ਇਹ ਜ਼ਬਰਦਸਤੀ ਹੋ ਰਹੀ, ਹੋਰ ਕੀ ਹੋ ਰਿਹਾ?
ਪ੍ਰੂਫ ਹੈਗਾ ਤੁਹਾਡਾ?
ਹਾਂ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ, ਕਿੱਥੇ ਕੀਤੀ ਜਾ ਰਹੀ ਚੈਕਿੰਗ?
ਇਹ ਮਲਤਾਨੀ ਜਿਹੜੇ ਚੈੱਕ ਕੀਤੀ ਜਾ ਰਹੀ ਹੈ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਸਪੈਸ਼ਲ ਨਾਕਾ ਲਗਾਇਆ ਜਾਂਦਾ ਹੈ ਤੇ ਸ਼ੱਕੀ ਬੰਦੇ ਚੈਕਿੰਗ ਕੀਤੀ ਜਾਂਦੀ ਹੈ। ਜਿਹੜੇ ਹੋਰ ਆਪਣੇ ਡਾਕੂਮੈਂਟ ਵੀ ਪੇਪਰਾਂ ਪਰ ਨਹੀਂ ਹੁੰਦੇ, ਮੋਟਰਸਾਈਕਲ ਗੱਡੀ ਵਗੈਰਾ ਦੇ, ਉਹਨਾਂ ਚਲਾਨ ਕੀਤੇ ਜਾਂਦੇ।
ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ?
ਹਾਂਜੀ, ਗੱਡੀਆਂ ਚੈੱਕ ਕੀਤੀ ਗਈ ਹੈ।
ਕਿਹੜੀਆਂ ਕਿਹੜੀਆਂ ਟੀਮਾਂ ਸਟੇਸ਼ਨ ਨੇ ਤੁਹਾਡੇ ਨਾਲ?
ਇਹ ਸਾਡੇ ਕੋਲ ਬੀਐਸਐਫ ਟੀਮ ਹੈਗੀ ਹੈ ਔਰ ਪੀਸੀਆਰ ਟੀਮ ਹੈਗੀ ਹੈ।
ਅੱਛਾ, ਚੈਕਿੰਗ ਕੀਤੀ ਜਾ ਰਹੀ ਸਾਰਿਆਂ ਦੀ। ਜਿਹੜੇ ਕਿ ਨੰਬਰ ਪਲੇਟਾਂ ਜਿਹਨਾਂ ਨਹੀਂ ਨਹੀਂ ਉਹਨਾਂ ਤੇ ਕੋਈ ਕਾਰਵਾਈ?
ਉਹਨਾਂ ਦੇ ਚਲਾਨ ਕੀਤੇ ਜਾ ਰਹੇ।
ਤੇ ਕੁਝ ਹੋਰ ਵੀ ਗੱਡੀਆਂ ਦੇ ਜਿਹੜੇ
ਜੋ ਵੀ ਜਾਲੀਆਂ ਵਗੈਰਾ ਹੁੰਦੇ, ਉਹਨਾਂ ਲਾ ਕੇ ਆਪਣੇ ਤੇ ਉਹਨਾਂ ਚਲਾਨ ਕੀਤੇ।
ਮੋਟਰਸਾਈਕਲ ਜਾ ਯਾਰ ਤੂੰ, ਰੁਕ ਜਾ ਯਾਰ, ਮੋਟਰਸਾਈਕਲ ਇੱਧਰ ਜਾਣਾ ਤੂੰ, ਉੱਧਰ ਨਹੀਂ ਮੋਟਰਸਾਈਕਲ ਜਾਣਾ ਤੂੰ ਯਾਰ। ਤੈਨੂੰ ਜਦੋਂ ਮੈਂ ਕਿਹਾ ਤਾਂ ਮੋਟਰਸਾਈਕਲ ਉੱਧਰ ਨਹੀਂ ਜਾਣਾ ਯਾਰ। ਆਪਣੇ ਸਰਪੋਰਟਰ ਫੋਨ ਲਾਉਣਾ ਪਿਆ ਮੈਂ ਉੱਧਰ ਨੂੰ।
ਸਾਰੇ ਪੇਪਰ ਕੱਢ, ਤੇਰੇ ਹੈਲਮਟ ਪਾਇਆ ਨਾ, ਕੱਢ ਤੇਰੇ ਤੇਰੇ ਹੈਲਮਟ ਨੇ ਹੈਲਮਟ ਪਾਇਆ ਕੱਢ ਕਰੀ ਜਾਂਦਾ ਤੂੰ
ਯਾਰ, ਪੇਪਰ ਵਿਖਾ ਤੇ ਗਿਆ ਚੱਲ ਭਾਈ, ਉੱਥੇ ਜਲੂਸ ਕਰਦਾ ਫੜ ਕੇ ਚੱਲ ਭਾਈ, ਕੀ ਹੁੰਦਾ ਇੱਥੇ?
ਜਦੋਂ ਮੈਂ ਸਰ ਪਿਆਰ ਨਾਲ ਕਹਿ ਰਿਹਾ, ਮੈਂ ਪਿਆਰ ਨਾਲ ਮੈਨੂੰ ਕਿਹਾ, ਮੈਂ ਸਰ ਜਨਾਬ, ਮੈਂ ਕਿਹਾ ਮੇਰੇ ਪ੍ਰੂਫ ਪੂਰੇ ਨੇ।
ਤੇ ਡਰਾਮੇਬਾਜ਼ੀ ਕਰੀ ਜਾਂਦਾ ਉੱਥੇ, ਗੱਲ ਪੈ ਫੋਨ ਤੇ ਗੱਲ ਚੱਲ ਭਾਈ ਗਿਆ।
ਮੈਂ ਪਿਆਰ ਨਾਲ ਕਿਹਾ ਹੈ।
ਇਹੀ ਕਹਿਣਾ ਸੀ ਵੀ ਸਾਨੂੰ
ਮੈਂ ਪਿਆਰ ਨਾਲ ਬੋਲਿਆ, ਮਾੜਾ ਨਹੀਂ ਬੋਲਿਆ ਕੁਝ ਮੈਂ।
ਇਹ ਗਲਤੀ ਲੱਭੀ ਭੱਜੀ ਇਹਨਾਂ
ਮੈਂ ਮਾੜਾ ਨਹੀਂ ਕੁਝ ਬੋਲਿਆ।
ਬਕਵਾਸ ਕਰੀ ਜਾਂਦਾ ਕੋਈ ਭੱਜੀ ਇਹਨਾਂ।
ਮੈਂ ਉੱਥੇ ਜਾ ਕੇ ਸਰ, ਮੈਂ ਤੁਹਾਡੀ ਗੱਲ ਸੁਣਦਾ, ਮੰਨਦਾ ਸਰ, ਪ੍ਰੂਫ ਮੇਰੇ ਕੋਲ ਪੂਰੇ ਨੇ।
ਮੇਰੇ ਡਾਕਟਰ ਨੂੰ ਲਿਆ ਦੇ।
ਕੰਮ ਮੈਂ ਕੀਤਾ ਯਾਰ, ਮੈਂ ਕਿਹਾ ਹੀ ਰੋਕਿਆ, ਮੈਂ ਕਿਹਾ ਹੀ ਰੋਕਿਆ ਜਿਹੜੇ ਤੂੰ ਪਰ ਮੈਂ ਕਹਿੰਦਾ ਮੈਨੂੰ ਕੋਈ ਨਹੀਂ ਬਣਦਾ ਲੋਕਾਂ ਨੇ ਜਾ ਮੈਂ ਤੇ ਮੈਂ ਪੰਜਾਬ ਪਾਣੀ ਦਾ ਮੈਂ ਤੂੰ ਕਿੰਨੇ ਲੱਖ ਰੁਪਏ ਰੋਕਣ ਜਾਂਦਾ।
ਪਿਆਰ ਨਾਲ ਹੋ ਗਿਆ।
ਮੈਂ ਯਾਰ ਕਦੋਂ ਮੈਂ ਰੌਲਾ ਪਾਈ ਜਾਂਦਾ?
ਦੋ ਮਿੰਟ ਕੀ ਤੂੰ
ਰੌਲਾ ਫਿਰ ਆ ਕੇ ਮੇਰੇ ਨਾਲ
ਜਾਣੇ ਵਾਲਾ ਕੀ ਕਹਿੰਦਾ ਤੇ ਪਿਆਰ ਨਾਲ ਪਾਉਣਾ ਦੱਸੋ ਜਾਂ ਬਿਨਾਂ ਤੁਸੀਂ ਕੱਢ ਇਹ ਡਾਕੂਮੈਂਟ ਪੂਰੇ ਦੇ ਨਾ।
ਚੁੱਪ ਕਰਿਆ ਯਾਰ, ਚੁੱਪ ਆ ਯਾਰ, ਮੈਂ ਬੋਲਿਆ ਨਹੀਂ।